ਸਹਿਮਿਆ ਨਾ। ਗੌਤਮ ਜੀ, ਜਰਾ ਖੜੇ ਹੋ, ਹੱਥ ਜੋੜ ਲਿਓ ਸਾਰੇ। ਇਹ ਵਿਚਾਰਾ ਬੱਚਾ ਜੋਗਿੰਦਰਪਾਲ ਸਿੰਘ ਦਾ ਸੁਪੁੱਤਰ ਹੈ, ਇਹਨੂੰ ਵੀ ਲੀਡਰ ਬਣਾਉਣਾ ਸੀ, ਪਰ ਉਸ ਤੋਂ ਪਹਿਲਾਂ ਜੋਗਿੰਦਰ ਜੀ ਵਾਸਤੇ ਸਾਰੇ ਜਣੇ, ਇਹ ਵਾਕਈ ਕਰਨਵੀਰ ਸਿੰਘ ਰੰਧਾਵਾ ਜੀ। ਮੈਂ ਕੱਲ੍ਹ ਇਹਦੇ ਨਾਲ ਪੂਰਾ ਦਿਨ ਰਿਹਾ, ਸੱਚੀ ਪਰਮਾਤਮਾ ਦੀ ਕਸਮ ਖਾ ਕੇ ਕਹਿਣਾ ਕਿ ਝੂਠ ਮਾਰਾਂ ਤੇ ਮੈਂ ਉਹ
ਜੇ ਰਾਮ ਸਾਡੇ ਤੇ ਕਿਰਪਾ ਨਾ ਕਰਦੇ ਤੇ ਇਸ ਦੁਨੀਆ ਤੇ ਅਸੀਂ ਨਹੀਂ ਸੀ ਆ ਸਕਦੇ। ਤੇ ਜੇ ਮੈਂ ਕਹਾਂ ਕਿ ਮੈਂ ਰਾਮ ਨੂੰ ਲੈ ਕੇ ਆਇਆ ਵਾਂ, ਤੇ ਫਿਰ ਮੈਂ ਗੁਨਾਹਗਾਰ ਹੀ ਹਾਂ ਨਾ। ਫਿਰ ਤੇ ਮੈਂ ਪ੍ਰਮਾਤਮਾ ਨੂੰ ਚੈਲੰਜ ਕਰਨ ਲੱਗ ਪਿਆ ਕਿ ਮੈਂ ਤੇਰੇ ਕਰਕੇ ਪੈਦਾ ਨਹੀਂ ਹੋਇਆ, ਤੂੰ ਮੇਰੇ ਕਰਕੇ ਆਇਆ। ਪ੍ਰਧਾਨ ਮੰਤਰੀ ਨੇ ਕਿਹਾ ਕਿ ਜੇ ਕਾਂਗਰਸ ਆਏਗੀ, ਹੁਣ ਇਹ ਬੇਟੀ ਕਹਿ ਕੇ ਗਈ ਆ ਕਿ ਸਾਡੇ ਪਿੰਡ ਦੇ ਅਗਨੀਵੀਰ, ਸਾਡੇ ਪਿੰਡ ਦੇ ਫੌਜੀ, ਬੀਜੇਪੀ ਕਹਿ ਰਹੀ ਹੈ ਕਿ ਅਗਰ ਕਾਂਗਰਸ ਆਈ ਤੇ ਜਿਹੜੇ ਮੰਗਲ ਸੂਤਰ ਨੇ ਇਹ ਖਤਰੇ 'ਚ ਪੈ ਜਾਣਗੇ। ਮੈਂ ਪੁੱਛਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਜੀ, ਜਿੱਦਣ ਪੁਲਵਾਮਾ 'ਚ ਹਮਲਾ ਹੋਇਆ ਸੀ, ਉਦੋਂ 40 ਜਵਾਨ ਸ਼ਹੀਦ ਹੋਏ ਸੀ। ਉਦੋਂ ਮੇਰੀਆਂ 40 ਬੇਟੀਆਂ ਵਿਧਵਾ ਹੋਈਆਂ ਸੀ, ਮੰਗਲ ਸੂਤਰ ਉਸ ਦਿਨ ਗਿਆ ਸੀ। ਉਸ ਦਿਨ ਉਹਨਾਂ ਦੀ ਜਿਹੜੀ ਮਾਂਗ ਚੋਂ ਸੰਦੂਰ ਸੀ, ਉਹ ਉਸ ਦਿਨ ਮਿਟਿਆ ਸੀ। ਜਿਸ ਦਿਨ ਚੀਨ ਦੇ ਵਿੱਚ ਤੇ ਪਾਕਿਸਤਾਨ ਦੇ ਬਾਰਡਰਾਂ ਦੇ ਉੱਤੇ ਲੜਾਈ ਹੁੰਦੀ ਆ ਤੇ ਉੱਥੋਂ ਮੇਰੇ ਜਵਾਨ ਸ਼ਹੀਦ ਹੋ ਕੇ ਆਏ, ਉਹਨਾਂ ਧੀਆਂ ਦੇ ਉਦੋਂ ਸੁਹਾਗ ਗਏ।
ਹੁਣ ਮੁੱਕਰਨਾ ਨਹੀਂ ਤੇ ਹੋਣਾ ਨਾ ਕਿ ਬੀਜੇਪੀ ਵਾਲੇ ਸ਼ਾਮ ਨੂੰ ਤੁਹਾਡੇ ਘਰ ਆ ਜਾਣ। ਆ ਜਾਂਦੇ ਨੇ। ਜੇ ਕੱਲ੍ਹ ਇੱਕ ਜਗ੍ਹਾ ਅਸੀਂ ਜੁਆਇਨ ਕਰਾਇਆ ਤੇ ਸ਼ਾਮ ਨੂੰ ਸੀਮਾ ਸਰਪੰਚ ਜੀ, ਸੁਰਜੀਤ ਜੀ ਇੱਥੇ ਪਹੁੰਚੇ ਹਨ, ਧੰਨਵਾਦ। ਕਰਨ ਰੰਧਾਵਾ ਜੀ, ਸ਼੍ਰੀ ਕਰਨ ਰੰਧਾਵਾ ਜੀ, youth Congress general secretary Punjab.
India Crime News, जुल्म के खिलाफ जंग। आप देख रहे हैं India Crime News.